ਅੱਜ ਅਸੀਂ ਬਣਾਵਾਂਗੇ ਜੀ ਘਰ ਦੇ ਵਿੱਚ ਆਲੂ ਪਾਲਕ ਦੇ ਪਰੌਂਠੇ। ਬਹੁਤ ਹੀ ਟੇਸਟੀ ਤੇ ਹੈਲਦੀ ਬਣਦੇ ਆ। ਇਸ ਦੇ ਲਈ ਅਸੀਂ ਢਾਈ ਸੌ ਗ੍ਰਾਮ ਦੇ ਕਰੀਬ ਪਾਲਕ ਯੂਜ਼ ਕਰ ਰਹੇ ਹਾਂ। ਪਾਲਕ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ ਤੇ ਫਿਰ ਇਹਨੂੰ ਰਫਲੀ ਕੱਟ ਕਰ ਲੈਣਾ। ਇੱਕ ਗੁੱਛੀ ਪਾਲਕ ਦੀ ਅਸੀਂ ਲਈ ਆ ਤੇ ਇਹਨੂੰ ਕੱਟ ਕਰਕੇ ਅਸੀਂ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰ ਦਿਆਂਗੇ। ਨਾਲ ਹੀ ਇਸ ਦੇ ਵਿੱਚ ਦੋ ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ ਇਹ ਵੀ ਐਡ ਕਰ ਦਿਆਂਗੇ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਧਨੀਆ ਵੀ ਐਡ ਕਰ ਸਕਦੇ ਹੋ। ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਪਾਲਕ ਵਿੱਚ ਖੂਬ ਸਾਰਾ ਪਾਣੀ ਹੁੰਦਾ ਹੈ, ਇਸੇ ਪਾਣੀ ਨਾਲ ਅਸੀਂ ਆਟਾ ਗੁੰਨਾਂਗੇ। ਆਟੇ 'ਚ ਥੋੜਾ ਜਿਹਾ ਨਮਕ ਐਡ ਕਰ ਦਿਆਂਗੇ ਤੇ ਇਸੇ ਪਾਲਕ ਵਾਲੇ ਪਾਣੀ ਨਾਲ ਆਟਾ ਗੁੰਨ ਦਿਆਂਗੇ। ਤੁਹਾਨੂੰ ਐਕਸਟਰਾ ਪਾਣੀ ਐਡ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਪਏਗੀ, ਕਿਉਂਕਿ ਇਸ ਦੇ ਵਿੱਚ ਖੂਬ ਸਾਰਾ ਪਾਣੀ ਹੈਗਾ। ਸੌਫਟ ਆਟਾ ਲਗਾ ਕੇ ਅਸੀਂ ਪੰਦਰਾਂ ਮਿੰਟ ਦੀ ਰੈਸਟ ਤੇ ਰੱਖ ਦਿਆਂਗੇ। ਆਲੂ ਬੋਇਲ ਹੋਣ ਦੇ ਲਈ ਰੱਖ ਦਿੱਤੇ ਆ। ਆਲੂ ਦਾ ਇੱਕ ਮਸਾਲਾ ਬਣਾ ਰਹੇ ਆ, ਜਿਸ ਦੇ ਵਿੱਚ ਜੀਰਾ ਹੈ, ਧਨੀਏ ਦੇ ਬੀਜ ਆ, ਸੌਂਫ ਆ ਤੇ ਕਾਲੀ ਮਿਰਚ ਆ। ਇਹ ਜਿਹੜਾ ਮਸਾਲਾ ਆਲੂ ਦੀ ਸਟਫਿੰਗ ਵਾਸਤੇ ਬਹੁਤ ਹੀ ਟੇਸਟੀ ਇਸ ਤਰ੍ਹਾਂ ਬਣਦਾ ਵਾ। ਇਹਨੂੰ ਤੁਸੀਂ ਰੋਸਟ ਕਰਕੇ ਵੀ ਕੁੱਟ ਸਕਦੇ ਹੋ ਤੇ ਇਸੇ ਤਰ੍ਹਾਂ ਵੀ ਇਹਨੂੰ ਦਰਦਰਾ ਕੁੱਟ ਕੇ ਐਡ ਕਰ ਦਿਓ। ਆਲੂ ਬੋਇਲ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਵੀ ਇੱਕ ਵਿਸਲ ਲਵਾ ਸਕਦੇ ਹੋ ਆਲੂਆਂ ਨੂੰ, ਪਰ ਕਿਉਂਕਿ ਅੱਜ ਕੱਲ੍ਹ ਆਲੂ ਫਰੈਸ਼ ਆਉਂਦੇ ਆ, ਬਹੁਤ ਹੀ ਸੌਫਟ ਹੁੰਦੇ ਆ ਤੇ ਇਹਨਾਂ ਨੂੰ ਤੁਸੀਂ ਬੜੀ ਜਲਦੀ ਬਣਾ ਸਕਦੇ ਹੋ। ਕੜਾਈ ਦੇ ਵਿੱਚ ਵੀ ਬੋਇਲ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਕਿ ਕੁੱਕਰ ਦੇ ਵਿੱਚ ਇਹ ਓਵਰ ਕੁੱਕ ਹੋ ਜਾਂਦੇ ਤੇ ਇਹਨਾਂ 'ਚ ਪਾਣੀ ਭਰ ਜਾਂਦਾ ਵਾ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਮੀਡੀਅਮ ਸਾਈਜ਼ ਦੇ ਕੱਦੂਕਸ ਦੇ ਨਾਲ ਕੱਦੂਕਸ ਕਰ ਲਵਾਂਗੇ। ਜਦੋਂ ਵੀ ਆਲੂ ਦੀ ਸਟਫਿੰਗ ਬਣਾਉਂਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਕੱਦੂਕਸ ਕਰਕੇ ਆਲੂ ਉਸ ਦੇ ਵਿੱਚ ਯੂਜ਼ ਕਰੋ ਤਾਂ ਤੁਹਾਡੀ ਸਟਫਿੰਗ ਬਹੁਤ ਵਧੀਆ ਬਣਦੀ ਆ। ਕੜਾਈ ਦੇ ਵਿੱਚ ਥੋੜਾ ਜਿਹਾ ਆਪਾਂ ਤੇਲ ਐਡ ਕਰ ਦਿਆਂਗੇ ਤੇ ਇਹਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਉਹ ਐਡ ਕਰ ਦਿਆਂਗੇ। ਰਫਲੀ ਕੱਟ ਕਰ ਲਿਆ ਜੀ ਇਹਨੂੰ। ਵੈਸੇ ਤਾਂ ਬਹੁਤ ਸਾਰੇ ਲੋਕ ਆਲੂ ਦੇ ਪਰੌਂਠੇ ਦੇ ਵਿੱਚ ਕੱਚਾ ਪਿਆਜ਼ ਐਡ ਕਰ ਦਿੰਦੇ ਆ, ਪਰ ਕਿਉਂਕਿ ਜਦੋਂ ਅਸੀਂ ਪਿਆਜ਼ ਨੂੰ ਸਟਫਿੰਗ ਦੇ ਨਾਲ ਐਡ ਕਰਦੇ ਆ ਤਾਂ ਇਹ ਪਿਆਜ਼ ਆਪਣਾ ਪਾਣੀ ਛੱਡ ਦਿੰਦਾ। ਅੱਜ ਕੱਲ੍ਹ ਆਲੂ ਫਰੈਸ਼ ਆ, ਬਹੁਤ ਪਾਣੀ ਹੁੰਦਾ ਉਹਨਾਂ ਦੇ ਵਿੱਚ ਵੀ, ਤਾਂ ਤੁਹਾਡੀ ਜਿਹੜੀ ਸਟਫਿੰਗ ਆ ਉਹ ਢਿੱਲੀ ਢਿੱਲੀ ਬਣਦੀ ਆ। ਪਰ ਜੇਕਰ ਤੁਸੀਂ ਇਸ ਤਰ੍ਹਾਂ ਇਹਨੂੰ ਇੱਕ ਮਿੰਟ ਲਈ ਹਾਈ ਫਲੇਮ ਦੇ ਉੱਪਰ ਕੁੱਕ ਕਰ ਲੈਂਦੇ ਹੋ ਤਾਂ ਪਿਆਜ਼ ਆਪਣਾ ਪਾਣੀ ਨਹੀਂ ਛੱਡਦਾਗਾ। ਤੇ ਨਾਲ ਹੀ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਐਡ ਕੀਤਾ ਹੈ। ਜਿਹੜਾ ਮਸਾਲਾ ਬਣਾਇਆ ਸੀ ਉਹ ਐਡ ਕੀਤਾ। ਕੁਝ ਹੋਰ ਮਸਾਲੇ ਜਿਸ ਦੇ ਵਿੱਚ ਲਾਲ ਮਿਰਚ ਆ, ਹਲਦੀ ਆ ਤੇ ਨਮਕ ਐਡ ਕੀਤਾ। ਇਹਨਾਂ ਨੂੰ ਮਿਕਸ ਕਰ ਲਵਾਂਗੇ ਤੇ ਨਾਲ ਹੀ ਅਸੀਂ ਜਿਹੜੇ ਆਲੂ ਕੱਦੂਕਸ ਕਰਕੇ ਰੱਖੇ ਹੋਏ ਸੀ ਉਹ ਐਡ ਕਰ ਦਿਆਂਗੇ। ਹੁਣ ਇਸ ਸਟਫਿੰਗ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਗੈਸ ਦੀ ਫਲੇਮ ਨੂੰ ਲੋ ਰੱਖ ਕੇ ਜਦੋਂ ਤੁਸੀਂ ਇਸ ਤਰ੍ਹਾਂ ਸਟਫਿੰਗ ਤਿਆਰ ਕਰਦੇ ਹੋ ਤਾਂ ਤੁਹਾਡੀ ਸਟਫਿੰਗ ਬਹੁਤ ਵਧੀਆ ਬਣਦੀ ਆ। ਲਾਸਟ ਦੇ ਵਿੱਚ ਧਨੀਆ ਐਡ ਕੀਤਾ ਹੈ ਤੇ ਸਟਫਿੰਗ ਰੈਡੀ ਹੋ ਗਈ ਆ। ਰੋਟੀ ਵੇਲ ਲਵਾਂਗੇ ਜੀ ਮੀਡੀਅਮ ਸਾਈਜ਼ ਦਾ ਪੇੜਾ ਬਣਾ ਕੇ। ਇਸ ਤਰ੍ਹਾਂ ਰੋਟੀ ਵੇਲ ਕੇ ਸਟਫਿੰਗ ਰੱਖਣ ਦੇ ਨਾਲ ਕਾਫੀ ਸਾਰੀ ਸਟਫਿੰਗ ਇਸ ਦੇ ਵਿੱਚ ਐਡ ਹੋ ਜਾਂਦੀ ਹੈ ਤੇ ਪਰੌਂਠਾ ਵੀ ਬਹੁਤ ਟੇਸਟੀ ਬਣਦਾ ਵਾ। ਤੇ ਇਹਨੂੰ ਆਪਾਂ ਸੀਲ ਕਰ ਦਿਆਂਗੇ। ਉੱਪਰ ਤੋਂ ਦੀ ਜਿਹੜਾ ਵੀ ਐਕਸਟਰਾ ਆਟਾ ਹੋਵੇਗਾ ਉਹ ਅਸੀਂ ਕੱਢ ਦੇਵਾਂਗੇ।
ਤੇ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਦੇਵਾਂਗੇ। ਇਹ 'ਚ ਜਿਹੜੀ ਹਵਾ ਵਗੈਰਾ ਭਰੀ ਹੁੰਦੀ ਆ, ਉਹਨੂੰ ਤੁਸੀਂ ਕੱਢ ਦੇਣਾ ਵਾ ਤੇ ਫਿਰ ਸੁੱਕਾ ਆਟਾ ਲਗਾ ਕੇ ਆਪਾਂ ਵੇਲ ਲਵਾਂਗੇ। ਇਸ ਤਰ੍ਹਾਂ ਪਰੌਂਠੇ ਬਹੁਤ ਟੇਸਟੀ ਬਣਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਤਵੇ ਦੇ ਉੱਪਰ ਬਣਾ ਲਵਾਂਗੇ। ਉਲਟ ਪੁਲਟ ਕਰਦੇ ਹੋਏ ਇਸ ਪਰੌਂਠੇ ਨੂੰ ਤੁਸੀਂ ਚੰਗੀ ਤਰ੍ਹਾਂ ਸੇਕ ਲੈਣਾ। ਜਿੰਨਾ ਇਹ ਪਰੌਂਠਾ ਦੇਖਣ ਨੂੰ ਵਧੀਆ ਲੱਗਦਾ, ਖਾਣ ਨੂੰ ਬਹੁਤ ਹੀ ਟੇਸਟੀ ਲੱਗਦਾ। ਘਰ ਦੇ ਵਿੱਚ ਤੁਹਾਡੀ ਹਰ ਕੋਈ ਤਾਰੀਫ ਕਰੇਗਾ ਇਹਨਾਂ ਪਰੌਂਠਿਆਂ ਨੂੰ ਖਾਣ ਦੇ ਬਾਅਦ। ਤੇ ਬਣਾਉਣਾ ਬਹੁਤ ਆਸਾਨ ਹੈ, ਝਟਪਟ ਬਣ ਜਾਂਦੇ ਆ ਤੇ ਹੈਲਦੀ ਤੇ ਯੂਨੀਕ ਜਿਹੀ ਰੈਸਪੀ ਆ। ਇਸ ਪਰੌਂਠੇ ਨੂੰ ਅਸੀਂ ਸਰਵ ਕਰ ਰਹੇ ਹਾਂ ਜੀ ਦਹੀਂ ਦੇ ਨਾਲ। ਤੁਸੀਂ ਚਾਹੋ ਤਾਂ ਇਸ ਨੂੰ ਮੱਖਣ ਦੇ ਨਾਲ, ਮਲਾਈ ਦੇ ਨਾਲ ਵੀ ਐਡ ਕਰ ਸਕਦੇ ਹੋ ਤੇ ਨਾਲ ਹੀ ਇਸ ਦੇ ਵਿੱਚ ਤੁਸੀਂ ਅਚਾਰ ਜਾਂ ਕੋਈ ਚਟਨੀ ਉਹ ਵੀ ਐਡ ਕਰ ਸਕਦੇ ਹੋ, ਪਰ ਮੈਂ ਇਸ ਨੂੰ ਦਹੀਂ ਦੇ ਨਾਲ, ਪਲੇਨ ਦਹੀਂ ਦੇ ਨਾਲ ਹੀ ਸਰਵ ਕੀਤਾ ਵਾ। ਇਸ ਤਰ੍ਹਾਂ ਬਹੁਤ ਹੀ ਟੇਸਟੀ ਲੱਗਦਾ ਹੈ ਤੇ ਬਹੁਤ ਹੀ ਡਿਲੀਸ਼ੀਅਸ ਬਣਦਾ। ਘਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਪਰੌਂਠੇ ਬਣਾ ਕੇ ਇੰਜੋਏ ਜ਼ਰੂਰ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.